ਮੈਂ ਅਜ ਰਾਜਪੁਰਸ ਕੰਪੇਨ ਕਰ ਰਿਹਾ ਸੀ ਜੀ ਮੈਨੂੰ ਹੁਣੇ ਖਬਰ ਮਿਲੀ ਤੇ ਫਿਰ ਸ਼ਿਵਮ ਕੋਰਟ ਸਟੋਰ ਹੈ ਲਿਬਰਟੀ ਟੌਪ ਦੇ ਕੋਲ ਕਿ ਉੱਥੇ ਗੈਸ ਲੀਕ ਹੋਈ ਔਰ ਬਹੁਤ ਸਮੋਕ ਗਿਆ ਥਾ ਕਿ ਮੈਂ ਇਮੀਡੀਏਟਲੀ ਜਿਹੜੀ ਐਮ뷸ੈਂਸ ਪਰ ਮੈਡੀਕਲ ਪਰਸਨਲ ਫਾਰਮ ਕਰਤਾ ਜੀ ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਹੈ ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ ਜਿਹੜੇ ਕਿ ਤੁਸੀਂ ਜਿਹੜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ ਗੈਸ ਪਾਸ ਕਰਦੇ ਆ ਉਹਨਾਂ ਨੂੰ ਉਹ ਪ੍ਰੋਟੈਕਟ ਕਰਦੇ ਆ ਔਰ ਪ੍ਰੋਟੈਕਟਿਵ ਆਈ ਗੀਅਰ ਹੁੰਦਾ ਉਹ ਅਸੀਂ ਸਪੈਸ਼ਲਾਈਜ਼ਡ ਫੋਰਸ ਮੰਗਾ ਲਈਏ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਰਟ ਸਟੋਰ ਦੇ ਅੰਦਰ ਨਹੀਂ ਜਾਣਾ ਸਿਚੁਏਸ਼ਨ ਬਿਲਕੁਲ ਕੰਟਰੋਲ ਚਾ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਮੈਂ ਇੱਥੇ ਖੜਾ ਮੈਂ ਸਾਰੀ ਸਿਚੁਏਸ਼ਨ ਮਾਨੀਟਰ ਕਰ ਰਿਹਾ ਐਮਬੂਲੈਂਸਾਂ ਮਗਾਵ ਲੀਆਂ ਜੀ ਮੈਂ ਸਾਰੀਆਂ ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ ਐਸ ਡੀ ਐਮ ਔਰ ਐਸ ਐਸ ਪੀ ਮੈਂ ਸਾਰਿਆਂ ਨੂੰ ਇਨਫਾਰਮ ਕਰਤਾ ਜੀ ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਸ਼ਿਵਮ ਕੋਰਟ ਸਟੋਰ ਹੈ ਇਹਦੀ ਜਿਹੜੀ ਬਾਉਂਡਰੀ ਵਾਲਾ ਜਿਹਦੀ ਟਰੈਕਟਰੀ ਆਸ-ਪਾਸ ਇਹਦੇ ਤਕਰੀਬਨ 500 ਮੀਟਰ ਦੇ ਅ ਅਸੀਂ 1-2 ਘੰਟਿਆਂ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰਾਂਗੇ ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ ਤੁਸੀਂ ਰਾਮ ਨਾਲ ਚੈਨ ਨਾਲ ਆਪਣਾ ਕੰਮ ਕਰੋ ਘਰ ਬੈਠੋ ਆਪਣਾ ਖਾਣਾ ਪੀਣਾ ਖਾਓ ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਐਥੇ ਬਿਲਕੁਲ ਨਹੀਂ ਆੜਾ ਕਿਸੇ ਨੇ ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕੇਜ ਹੈ ਉਹਨੂੰ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਤੋਂ ਸਾਰਿਆਂ ਨੂੰ ਬੇਨਤੀ ਹੈ ਜੀ ਸੋਫਰਟ ਕਰਨਾ ਬਿਲਕੁਲ ਕੋਈ ਪੈਨਿਕ ਨਹੀਂ ਕਰਨਾ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਤੇ ਬਿਲਕੁਲ ਸਿਚੁਏਸ਼ਨ ਅੰਡਰ ਮੈਂ ਅਜ ਰਾਜਪੁਰਸ ਕੰਪੇਨ ਕਰ ਰਿਹਾ ਸੀਗਾ ਜੀ ਮੈਨੂੰ ਹੁਣੇ ਖਬਰ ਮਿਲੀ ਤੇ ਫਿਰ ਸ਼ਿਵਮ ਕੋਰਟ ਸਟੋਰ ਹੈ ਲਿਬਰਟੀ ਕੌਂਟ ਦੇ ਕੋਲ ਕਿ ਉੱਥੇ ਗੈਸ ਲੀਕ ਹੋਈ ਔਰ ਬਹੁਤ ਸਮੋਕ ਗਿਆ ਥਾ ਕਿ ਮੈਂ ਇਮੀਡੀਏਟਲੀ ਜਿਹੜੀ ਐਮ뷸ੈਂਸ ਪਰ ਮੈਡੀਕਲ ਫੀਸਰਨ ਫਾਰਮ ਕਰਤਾ ਜੀ ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਹੈ ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ ਜਿਹੜੇ ਕਿ ਤੁਸੀਂ ਜਿਹੜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ ਗੈਸ ਪਾਸ ਕਰਦੇ ਆ ਉਹਨਾਂ ਨੂੰ ਉਹ ਪ੍ਰੋਟੈਕਟ ਕਰਦੇ ਆ ਔਰ ਪ੍ਰੋਟੈਕਟਿਵ ਆਈ ਗੀਅਰ ਹੁੰਦਾ ਉਹ ਅਸੀਂ ਸਪੈਸ਼ਲਾਈਜ਼ਡ ਫੋਰਸ ਮੰਗਾ ਲਈਏ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਰਟ ਸਟੋਰ ਦੇ ਅੰਦਰ ਨਹੀਂ ਜਾਣਾ ਸਿਚੁਏਸ਼ਨ ਬਿਲਕੁਲ ਕੰਟਰੋਲ ਚਾ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਮੈਂ ਇੱਥੇ ਖੜਾ ਮੈਂ ਸਾਰੀ ਸਿਚੁਏਸ਼ਨ ਮਾਨੀਟਰ ਕਰ ਰਿਹਾ ਐਮਬੂਲੈਂਸਾਂ ਮਗਾ ਲੀਆਂ ਜੀ ਮੈਂ ਸਾਰੀਆਂ ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ ਐਸ ਡੀ ਐਮ ਔਰ ਐਸ ਐਸ ਪੀ ਮੈਂ ਸਾਰਿਆਂ ਨੂੰ ਇਨਫਾਰਮ ਕਰਤਾ ਜੀ ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਸ਼ਿਵਮ ਕੋਰਟ ਸਟੋਰ ਹੈ ਇਹਦੀ ਜਿਹੜੀ ਬਾਉਂਡਰੀ ਵਾਲਾ ਜਿਹਦੀ ਟਰੈਕਟਰੀ ਆ ਆਸ-ਪਾਸ ਇਹਦੇ ਤਕਰੀਬਨ 500 ਮੀਟਰ ਦੇ ਅਸੀਂ 1-2 ਘੰਟਿਆਂ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰ ਲਾਂਗੇ ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ ਤੁਸੀਂ ਰਾਮ ਨਾਲ ਚੈਨ ਨਾਲ ਆਪਣਾ ਕੰਮ ਕਰੋ ਘਰ ਬੈਠੋ ਆਪਣਾ ਖਾਣਾ ਪੀਣਾ ਖਾਓ ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਐਥੇ ਬਿਲਕੁਲ ਨਹੀਂ ਆੜਾ ਕਿਸੇ ਨੇ ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕ ਹੈ ਜਾਨੂੰ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਤੋਂ ਸਾਰਿਆਂ ਨੂੰ ਬੇਨਤੀ ਹੈ ਜੀ ਫੋਬਰੇਟ ਕਰਨਾ ਬਿਲਕੁਲ ਕੋਈ ਪੈਨਿਕ ਨਹੀਂ ਕਰਨਾ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਤੇ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਹੈ ਔ ਮੈਂ ਅਜ ਰਾਜਪੁਰਸ ਕੰਪੇਨ ਕਰ ਰਿਹਾ ਸੀਗਾ ਜੀ ਮੈਨੂੰ ਹੁਣੇ ਖਬਰ ਮਿਲੀ ਤੇ ਸ਼ਿਵਮ ਕੋਰਟ ਸਟੋਰ ਹੈ ਲਿਬਰਟੀ ਟੌਪ ਦੇ ਕੋਲ ਕਿ ਉੱਥੇ ਗੈਸ ਲੀਕ ਹੋਈ ਔਰ ਬਹੁਤ ਸੌਕ ਗਿਆ ਥਾ ਕਿ ਮੈਂ ਇਮੀਡੀਏਟਲੀ ਜਿਹੜੀ ਐਮ뷸ੈਂਸ ਪਰ ਮੈਂ ਡੈਫਟੀਵਿਸ਼ਨਲ ਫੋਰਮ ਕਰਤਾ ਜੀ ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਆ ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ ਜਿਹੜੇ ਕਿ ਤੁਸੀਂ ਜਿਹੜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ ਗੈਸ ਪਾਸ ਕਰਦੇ ਆ ਉਹਨਾਂ ਨੂੰ ਉਹ ਪ੍ਰੋਟੈਕਟ ਕਰਦੇ ਆ ਔਰ ਪ੍ਰੋਟੈਕਟਿਵ ਆਈ ਗੀਅਰ ਹੁੰਦਾ ਉਹ ਅਸੀਂ ਸਪੈਸ਼ਲਾਈਜ਼ਡ ਫੋਰਸ ਮੰਗਾ ਲਈਏ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਰਟ ਸਟੋਰ ਦੇ ਅੰਦਰ ਨਹੀਂ ਜਾਣਾ ਸਿਚੁਏਸ਼ਨ ਬਿਲਕੁਲ ਕੰਟਰੋਲ ਚਾ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਮੈਂ ਇੱਥੇ ਖੜਾ ਮੈਂ ਸਾਰੀ ਸਿਚੁਏਸ਼ਨ ਮਾਨੀਟਰ ਕਰ ਰਿਹਾ ਐਮਬੂਲੈਂਸਾਂ ਮਗਾ ਲੀਆਂ ਜੀ ਮੈਂ ਸਾਰੀਆਂ ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ ਐਸ ਡੀ ਐਮ ਔਰ ਐਸਐਸਪੀ ਮੈਂ ਸਾਰਿਆਂ ਨੂੰ ਇਨਫਾਰਮ ਕਰਤਾ ਜੀ ਸੋ ਸਾਰਿਆਂ ਨੂੰ ਬੇਨਤੀ ਆ ਕੇ ਜਿਹੜਾ ਸ਼ਿਵਮ ਕੋਰਟ ਸਟੋਰ ਹੈ ਇਹਦੀ ਜਿਹੜੀ ਬਾਉਂਡਰੀ ਵਾਲਾ ਜਿਹਦੀ ਟਰੈਕਟਰੀ ਆਸ-ਪਾਸ ਇਹਦੇ ਤਕਰੀਬਨ 500 ਮੀਟਰ ਦੇ ਅੰਦਰ ਨਹੀਂ ਜਾਣਾ ਕਿਸੇ ਨੇ ਵੀ 1-2 ਘੰਟੇ ਵਾਸਤੇ ਅਸੀਂ 1-2 ਘੰਟੇ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰਾਂਗੇ ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ ਤੁਸੀਂ ਰਾਮ ਨਾਲ ਚਾਹ ਨਾਲ ਆਪਣਾ ਕੰਮ ਕਰੋ ਘਰ ਬੈਠੋ ਆਪਣਾ ਖਾਣਾ ਪੀਣਾ ਖਾਓ ਕਿਸੇ ਨੂੰ ਪੈਨ ਕਰਨ ਦੀ ਲੋੜ ਨਹੀਂ ਇੱਥੇ ਬਿਲਕੁਲ ਨਹੀਂ ਆਣਾ ਕਿਸੇ ਨੇ ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕੇਜ ਹੈ ਉਹਨੂੰ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣ ਦੇਾਂਗੇ ਜੀ ਤੋਂ ਸਾਰਿਆਂ ਨੂੰ ਬੇਨਤੀ ਆ ਜੀ ਸੋਪਰੇਟ ਕਰਨਾ ਬਿਲਕੁਲ ਕੋਈ ਪੈਨਿਕ ਨਹੀਂ ਕਰਨਾ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਤੇ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਹੈ